ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਤਾਂ ਦੀ ਜੋ ਕਮਜ਼ੋਰੀ ਆ ਜਾਂਦੀ ਹੈ, ਲੱਤਾਂ ਨੂੰ 15 ਦਿਨਾਂ ਦੇ ਵਿੱਚ ਕਿਵੇਂ ਤਕੜੇ ਕੀਤੇ ਜਾ ਸਕਦਾ ਹੈ ਸਿਰਫ 4 ਕਸਰਤਾਂ ਨਾਲ। ਜ਼ਿਆਦਾਤਰ ਕੋਈ ਤੁਹਾਡੀ ਸਰਜਰੀ ਹੋਈ ਹੈ, ਕੋਈ ਤੁਹਾਡਾ ਆਪਰੇਸ਼ਨ ਹੋਇਆ ਹੈ, ਜਾਂ ਫਿਰ ਤੁਸੀਂ ਪ੍ਰੈਗਨੈਂਸੀ ਤੋਂ ਬਾਅਦ ਵਾਲੇ ਦੌਰ ਦੇ ਵਿੱਚ ਗੁਜ਼ਰ ਰਹੇ ਹੋ, ਜਾਂ ਫਿਰ ਤੁਹਾਡੀ ਉਮਰ 40 ਸਾਲ ਹੋ ਚੁੱਕੀ ਹੈ। ਮੋਸਟਲੀ ਇਹਨਾਂ ਤਿੰਨਾਂ ਕੰਡੀਸ਼ਨ ਦੇ ਵਿੱਚ ਆਪਣੀ ਜੋ ਲੱਤਾਂ ਦੀ ਕਮਜ਼ੋਰੀ ਆ ਜਾਂਦੀ ਹੈ, ਆਪਾਂ ਨੂੰ ਇਦਾਂ ਲੱਗਦਾ ਵੀ ਆਪਾਂ ਜ਼ਿਆਦਾ ਚੱਲ ਨਹੀਂ ਸਕਦੇ, ਆਪਾਂ ਜ਼ਿਆਦਾਤਰ ਬੈਠ ਨਹੀਂ ਸਕਦੇ, ਜਾਂ ਜਦੋਂ ਸਵੇਰੇ ਉੱਠਦੇ ਹਾਂ ਆਪਣੇ ਲੱਤਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈ, ਜਾਂ ਫਿਰ ਆਪਣੇ ਕੋਈ ਲੱਕ ਦੀ ਸਮੱਸਿਆ ਆ ਗਈ ਹੈ, ਲੱਕ ਦਰਦ ਕਰਕੇ ਆਪਾਂ ਬੈਠੇ ਰਹਿੰਦੇ ਹਾਂ ਔਰ ਆਪਣੀਆਂ ਲੱਤਾਂ ਕਮਜ਼ੋਰ ਹੋ ਜਾਂਦੀਆਂ ਨੇ, ਜਾਂ ਫਿਰ ਆਪਣੀ ਕੋਈ ਸਿਟਿੰਗ ਜੌਬ ਹੈ, ਸਾਰਾ ਦਿਨ ਆਪਾਂ ਬੈਂਕ 'ਚ ਜੌਬ ਕਰਦੇ ਹਾਂ ਜਾਂ ਟੀਚਰ ਹਾਂ ਜਾਂ ਕੋਈ ਵੀ ਆਫਿਸ ਵਰਕ ਹੈ, ਆਪਣੀਆਂ ਲੱਤਾਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਆਪਾਂ ਜਦੋਂ ਤਾਕਤਵਰ ਹੁੰਨੇ ਆ, ਲੱਤਾਂ ਦੇ ਆਲੇ ਦੁਆਲੇ ਜੋ ਮਾਸ ਹੈ ਉਹ ਟਾਈਟ ਰਹਿੰਦਾ ਹੈ, ਪਰ ਜਦੋਂ ਆਪਣੀ ਉਮਰ ਵੱਧਦੀ ਹੈ ਮਾਸ ਤਾਂ ਵੱਧਦਾ ਜਾਂਦਾ ਹੈ, ਮੋਟਾਪਾ ਤਾਂ ਆਉਂਦਾ ਰਹਿੰਦਾ ਹੈ, ਪਰ ਇਸ ਨੂੰ ਤਕੜੇ ਕਰਨਾ, ਸਟਰੈਂਥ ਕਰਨਾ ਬਹੁਤ ਜ਼ਰੂਰੀ ਹੈ। ਸੋ ਅਗਰ ਤੁਸੀਂ ਆਪਦੀਆਂ ਲੱਤਾਂ ਨੂੰ ਤਕੜੇ ਕਰ ਲਓਗੇ, ਕੱਲ੍ਹ ਲਈ ਤੁਹਾਡੇ ਲਈ ਉਹ ਚੰਗਾ ਹੋਵੇਗਾ। ਸਿਰਫ 15 ਦਿਨ ਤੁਸੀਂ ਇਹ ਕਸਰਤਾਂ ਕਰਨੀਆਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਨਾਲ ਦੀ ਨਾਲ ਕੀ ਖਾਣਾ ਚਾਹੀਦਾ ਹੈ ਲੱਤਾਂ ਨੂੰ ਤਕੜੇ ਕਰਨ ਲਈ, ਉਹ ਵੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ। ਜਿਹੜੀ ਦੂਸਰੀ ਕਸਰਤ ਹੈ ਤੁਹਾਡੇ ਲਈ ਉਹ ਸਭ ਤੋਂ ਲਾਹੇਵੰਦ ਕਸਰਤ ਹੈ। ਉਮੀਦ ਕਰਦਾ ਤੁਹਾਨੂੰ ਇਹ ਆਪਣੀਆਂ ਸਾਰੀਆਂ ਵੀਡੀਓਜ਼ ਪਸੰਦ ਆਉਂਦੀਆਂ ਹੋਣਗੀਆਂ। ਅਗਰ ਕਿਸੇ ਵੀ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਡੀ ਆਈਡੀ ਹੈ S Hari Singh Sran physiotherapy ਔਰ ਦੂਸਰੀ ਆਈਡੀ ਹੈ Dr.Gursher Singh ਨਾਮ ਤੇ, ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Sran physiotherapy clinic. ਔਰ ਅਗਰ ਤੁਸੀਂ ਸਾਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਆਪਣੇ ਚੈਨਲ ਨੂੰ ਤਾਂ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਸਟਾਰਟ ਕਰਦੇ ਹਾਂ ਲੱਤਾਂ ਨੂੰ 15 ਦਿਨਾਂ ਦੇ ਵਿੱਚ ਤਕੜੇ ਕਰਨ ਵਾਲੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਰੀਆਂ ਕਸਰਤਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਜੋ ਹੈਲਥ ਪ੍ਰੋਵਾਈਡਰ ਨੇ ਜਾਂ ਤੁਹਾਡੇ ਫੈਮਿਲੀ ਡਾਕਟਰ ਨੇ, ਤੁਸੀਂ ਉਹਨਾਂ ਦੀ ਸਲਾਹ ਜ਼ਰੂਰ ਲਵੋ। ਇਹ ਸਾਰੀਆਂ ਕਸਰਤਾਂ ਸਾਰਿਆਂ ਲਈ ਫਿੱਟ ਨਹੀਂ ਹਨ। ਅਗਰ ਕਿਸੇ ਵੀ ਕਸਰਤ ਦੌਰਾਨ ਤੁਹਾਡੇ ਦਰਦ ਸ਼ੁਰੂ ਹੋ ਜਾਵੇ, ਉੱਥੇ ਹੀ ਉਹ ਕਸਰਤ ਤੁਸੀਂ ਬੰਦ ਕਰ ਦੇਣੀ ਹੈ। ਸੋ ਇਹ ਕਸਰਤਾਂ ਜਿਹੜੀਆਂ ਹੈਗੀਆਂ ਨੇ ਸਿਰਫ 4 ਕਸਰਤਾਂ ਨੇ। ਇਹ ਕਸਰਤਾਂ ਕਰਨ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ?
ਸਭ ਤੋਂ ਪਹਿਲਾਂ ਤੁਸੀਂ ਜਿਵੇਂ ਅਸੀਂ ਦੇਖੋ 1 2 3, ਤਿੰਨ ਤੌਲੀਏ ਦਾ ਰੋਲ ਬਣਾ ਲਿਆ ਇਦਾਂ ਕਰਕੇ। ਇੱਕ ਇਹ ਚਾਹੀਦਾ ਤੁਹਾਨੂੰ ਗੋਲ ਕਰਕੇ ਔਰ ਇੱਕ ਤੁਹਾਨੂੰ ਥੈਰਾਬੈਂਡ ਚਾਹੀਦਾ ਹੈ। ਥੈਰਾਬੈਂਡ ਈਜ਼ੀਲੀ ਮਾਰਕੀਟ ਦੇ ਵਿੱਚ ਮਿਲ ਜਾਂਦਾ ਹੈ, ਤੁਸੀਂ ਇਸ ਨੂੰ ਖਰੀਦ ਸਕਦੇ ਹੋ, ਕੋਈ ਬਾਹਲਾ ਮਹਿੰਗਾ ਨਹੀਂ ਹੈ। ਮਾਈਲਡ, ਇਹਦੀਆਂ ਤਿੰਨ ਕੰਡੀਸ਼ਨਸ ਹੁੰਦੀਆਂ ਨੇ, ਇੱਕ ਮਾਈਲਡ, ਇੱਕ ਮੋਡਰੇਟ, ਇੱਕ ਹਾਈ। ਤੁਸੀਂ ਇਹ ਜਿਹੜਾ ਸਭ ਤੋਂ ਮਾਈਲਡ ਵਾਲਾ ਥੈਰਾਬੈਂਡ ਆ, ਇਹ ਖਰੀਦ ਲੈਣਾ ਹੈ, ਤੁਹਾਡੇ ਇਹ ਬਹੁਤ ਕੰਮ ਆਏਗਾ। ਜਿਵੇਂ ਗੋਡਿਆਂ ਦੀ ਕਸਰਤ ਹੋ ਗਈ, ਮੋਢਿਆਂ ਦੀ ਕਸਰਤ ਹੋ ਗਈ, ਆਪਣੀ ਲੱਤਾਂ ਦੀ ਕਸਰਤ ਹੋ ਗਈ। ਸੋ ਤੁਹਾਡੇ ਲਈ ਇਹ ਫਾਇਦੇ ਵਾਲੀ ਚੀਜ਼ ਹੈ, ਜ਼ਰੂਰ ਖਰੀਦ ਕੇ ਰੱਖੋ। ਔਰ ਹੋਰ ਤਾਂ ਆਪਾਂ ਨੂੰ ਕੁਝ ਨਹੀਂ ਚਾਹੀਦਾ। ਸੋ ਹੁਣ ਆਪਾਂ ਕਰਨ ਲੱਗੇ ਹਾਂ ਕਸਰਤਾਂ, ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੁਸੀਂ ਬੈੱਡ ਤੇ ਲੇਟ ਜਾਣਾ ਹੈ। ਜਿਹੜੀ ਨੰਬਰ 1 ਐਕਸਰਸਾਈਜ਼ ਹੈ ਲੱਤਾਂ ਨੂੰ ਤਕੜੇ ਕਰਨ ਵਾਲੀ, ਉਹ ਹੈਗੀ ਤੁਹਾਡੀ ਐਂਕਲ ਟੋ ਪੰਪਸ। ਤੁਸੀਂ ਬਿਲਕੁਲ ਪੈਰ ਬਾਹਰ ਲੈ ਜਾਣੇ ਆ ਔਰ ਪੈਰ ਅੰਦਰ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, ਫਿਰ ਆਰਾਮ ਕਰਨਾ। ਇੱਕ ਵਾਰੀ ਕੀਤਾ, ਇਹ ਕਸਰਤ ਤੁਸੀਂ 5 ਵਾਰੀ ਕਰਨੀ ਹੈ। ਇੱਕ ਵਾਰੀ ਹੋਰ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਸਿੱਧੇ ਲੇਟ ਜਾਣਾ ਇਦਾਂ ਔਰ ਪੈਰ ਅੰਦਰ, 1, ਫਿਰ 2, ਫਿਰ 3, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ, 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, then relax. ਦੋ ਵਾਰੀ ਕਰਕੇ ਦਿਖਾਇਆ, ਤੁਸੀਂ ਇਹ ਪੰਜ ਵਾਰੀ ਕਰਨੀ ਹੈ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼ ਐਂਕਲ ਟੋ ਪੰਪਸ। ਦੂਸਰੀ ਕਸਰਤ ਕੀ ਹੈ? ਤੁਸੀਂ ਜੋ ਆਪਾਂ ਰੋਲ ਬਣਾਇਆ ਸੀਗਾ, ਇਸ ਨੂੰ ਤੁਸੀਂ ਗੋਡੇ ਦੇ ਨੀਚੇ ਰੱਖ ਲੈਣਾ ਹੈ ਇਦਾਂ ਕਰਕੇ, ਔਰ ਤੁਹਾਡਾ ਗੋਡਾ ਜੋ ਥੋੜਾ ਜਿਹਾ ਮੁੜਿਆ ਰਹੇਗਾ, ਔਰ ਇਹਨੂੰ ਤੁਸੀਂ ਦੱਬ ਕੇ ਲੱਤ ਉੱਪਰ ਚੱਕ ਦੇਣੀ ਹੈ, ਪੈਰ ਅੰਦਰ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। ਫਿਰ ਨੀਚੇ ਰੱਖ ਦੇਣਾ ਪੈਰ, ਪੈਰ ਬਿਲਕੁਲ ਰਿਲੈਕਸ, ਗੋਡਾ ਵੀ ਰਿਲੈਕਸ। ਫਿਰ ਤੁਸੀਂ ਪਹਿਲਾਂ ਗੋਡੇ ਨੂੰ ਨੀਚੇ ਦੱਬਣਾ ਔਰ ਲੱਤ ਉੱਪਰ ਚੱਕਣੀ ਹੈ। ਦੁਬਾਰਾ ਦੇਖੋ, ਗੋਡੇ ਨੂੰ ਨੀਚੇ ਪ੍ਰੈਸ ਕੀਤਾ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਨਾ। ਇਹ ਜੋ ਤੁਹਾਡੀ ਕਸਰਤ ਹੈ ਕੁਆਡਰੀਸੈਪ ਮਸਲਸ, ਜੋ ਆਪਣਾ ਇਹ ਸਭ ਤੋਂ ਇੰਪੋਰਟੈਂਟ ਮਸਲ ਆ ਇਹ ਵਾਲਾ, ਇਸ ਨੂੰ ਇਹ ਤਕੜੇ ਕਰੇਗੀ। ਔਰ ਇਸ ਨੂੰ ਤੁਸੀਂ ਉੱਪਰ ਚੱਕ ਦਾਂਗੇ, ਅੰਦਰ ਹੋਲਡ ਕਰਾਂਗੇ, ਪੈਰ ਅੰਦਰ ਮੋੜ ਕੇ 10 ਸੈਕਿੰਡ, 1 2 3 4 5 6 7 8 9 10। ਫਿਰ ਨੀਚੇ ਰੱਖ ਦੋਗੇ, ਰਿਲੈਕਸ ਹੋ ਜਾਓਗੇ। 5-7 ਸੈਕਿੰਡ ਦਾ ਆਰਾਮ ਕਰਕੇ ਫਿਰ ਨਾਲ ਹੀ ਫਿਰ ਇਹਨੂੰ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਆਪਾਂ ਫਿਰ ਹੋਲਡ ਕਰਾਂਗੇ, 1 2 3 4 5 6 7 8 9 10। ਫਿਰ ਨੀਚੇ ਰੱਖਿਆ, ਲੱਤ ਢਿੱਲੀ ਛੱਡ ਦੇਣੀ ਹੈ।
ਫਿਰ ਨੀਚੇ ਦੱਬਾਂਗੇ, ਲੱਤ ਉੱਪਰ ਚੱਕਾਂਗੇ, ਪੈਰ ਅੰਦਰ ਮੋੜਾਂਗੇ। 1, 2, 3, 4, 5, 6, 7, 8, 9, 10, then relax. ਇਹ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਹੈ। 6 ਵਾਰੀ ਤੋਂ ਸ਼ੁਰੂ ਕਰਾਂਗੇ, ਯਾਨੀ ਕਿ ਜਿਵੇਂ ਆਪਾਂ ਹੁਣ 3 ਵਾਰੀ ਦੱਬਿਆ, ਇਹ ਦੁਬਾਰਾ ਦੇਖੋ ਇੱਦਾਂ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, ਇੱਥੇ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. ਇਹ ਤੁਸੀਂ 6 ਵਾਰੀ ਕਸਰਤ ਕਰਨੀ ਹੈ ਪਹਿਲੇ ਹਫਤੇ। ਦੂਸਰੇ ਹਫਤੇ ਤੁਸੀਂ 8 ਵਾਰੀ ਲੈ ਜਾਣਾ, ਤੀਸਰੇ ਹਫਤੇ ਤੁਸੀਂ 10 ਦਿਨਾਂ ਤੇ ਪਹੁੰਚ ਜਾਣਾ। ਜਦੋਂ 15ਵਾਂ ਦਿਨ ਤੁਹਾਡਾ ਪਹੁੰਚ ਜਾਏਗਾ, ਤੁਹਾਡੀਆਂ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਠੀਕ ਹੈ, 6 ਵਾਰੀ ਤੋਂ ਸ਼ੁਰੂ ਹੋ ਕੇ 10 ਤੇ ਐਂਡ ਕਰਾਂਗੇ। ਦੋਨੋਂ ਸਾਈਡ ਕਰਨੀ ਹੈ ਇਹ ਕਸਰਤ ਤੁਸੀਂ। ਇਹ ਹੋ ਗਈ ਨੀ ਪ੍ਰੈਸ ਐਂਡ ਹੋਲਡ। ਹੁਣ ਜਿਹੜੀ ਅਗਲੀ ਕਸਰਤ ਹੈ ਉਹ ਹੈ ਤੁਹਾਡੀ ਥੈਰਾਬੈਂਡ ਨਾਲ ਕਰਾਂਗੇ ਆਪਾਂ। ਜੋ ਤੁਹਾਡਾ ਥੈਰਾਬੈਂਡ ਹੈ, ਇਸ ਨੂੰ ਤੁਸੀਂ ਇਸ ਸਾਈਡ ਵੀ ਪਾ ਲੈਣਾ ਔਰ ਇਸ ਸਾਈਡ ਵੀ ਪਾ ਲੈਣਾ ਔਰ then ਇੱਦਾਂ ਰੱਖ ਲਿਆ। ਹੁਣ ਤੁਸੀਂ ਲੱਤ ਸਿੱਧੀ ਰੱਖ ਕੇ ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ, ਪੂਰੀ ਖਿੱਚ ਪਏਗੀ ਲੱਤ ਦੇ ਵਿੱਚ। ਇੱਥੇ ਤੁਸੀਂ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. 5-7 second ਆਰਾਮ ਕਰਕੇ ਫਿਰ ਪੈਰ ਅੰਦਰ ਮੋੜਿਆ, ਫਿਰ ਲੱਤ ਉੱਪਰ ਚੱਕਤੀ, 1, 2, 3, 4, 5, 6, 7, 8, 9, 10, then relax. ਫਿਰ ਤੁਸੀਂ ਰਿਲੈਕਸ ਹੋ ਜਾਣਾ। ਫਿਰ ਤੁਸੀਂ ਸਿੱਧੇ ਲੇਟੇ, ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, 1, 2, 3, 4, 5, 6, 7, 8, 9, 10, then relax. ਫਿਰ ਰਿਲੈਕਸ ਹੋ ਜਾਣਾ। ਫਿਰ ਸਾਹਮਣੇ ਦੇਖਿਆ, ਪੈਰ ਨੂੰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, 1, 2, 3, 4, 5, 6, 7, 8, 9, 10, then relax. ਇਹ ਵੀ ਤੁਸੀਂ ਜਿਹੜੀ SLR with TheraBand ਕਰਨੀ ਆ, ਇਹ ਤੁਸੀਂ 6 ਵਾਰੀ ਕਰਨੀ ਹੈ ਔਰ 6 ਤੋਂ 8, 8 ਤੋਂ 10, ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦੱਸ ਕੇ ਹਟੇ ਹਾਂ। ਪਹਿਲਾਂ ਬਿਲਕੁਲ ਸਿੱਧੇ ਲੇਟ ਜਾਣਾ, ਪੈਰ ਅੰਦਰ ਮੋੜ ਲੈਣਾ, ਟਾਈਟ ਖਿੱਚ ਪੈਣੀ ਚਾਹੀਦੀ ਹੈ, ਪੂਰੀ ਪੂਰੀ ਜਾਨ ਲੱਗੇਗੀ। ਇਹ ਪੂਰਾ ਜਿਹੜਾ ਮਸਲ ਹੈ, ਇਹ ਵਾਲਾ ਮਸਲ ਪੂਰਾ ਟਾਈਟ ਹੋ ਜਾਏਗਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10, then relax. ਬਿਲਕੁਲ ਆਰਾਮ ਨਾਲ ਤੁਸੀਂ ਲੇਟ ਜਾਣਾ ਹੈ। ਪਹਿਲੀ ਜਿਹੜੀ ਕਸਰਤ ਸੀਗੀ ਉਹ ਸੀਗੀ ਐਂਕਲ ਟੋ ਪੰਪਸ, ਦੂਸਰੀ ਕਸਰਤ ਆਪਾਂ ਇਸ ਨੂੰ ਦੱਬ ਕੇ ਉੱਪਰ ਚੱਕਿਆ ਸੀ, ਤੀਸਰੀ ਕਸਰਤ ਸੀਗੀ ਆਪਣੀ ਜਿਹੜੀ ਥੈਰਾਬੈਂਡ ਨਾਲ ਕੀਤੀ। ਦੁਬਾਰਾ ਇੱਕ ਵਾਰੀ ਫੇਰ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ। ਪੈਰ ਅੰਦਰ ਮੋੜਾਂਗੇ, ਲੱਤ ਉੱਪਰ ਚੱਕ ਦਾਂਗੇ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10, then relax. ਬਿਲਕੁਲ ਢਿੱਲੇ ਛੱਡ ਦੇਣੀ ਹੈ ਤੁਸੀਂ। ਇਹ ਹੋ ਗਈ ਤੁਹਾਡੀ SLR with TheraBand, 6 ਵਾਰੀ ਇਸ ਸਾਈਡ, 6 ਵਾਰੀ ਇਸ ਸਾਈਡ ਔਰ then ਸਾਰੀਆਂ ਕਸਰਤਾਂ ਦੋਨੇ ਸਾਈਡ ਕਰਨੀਆਂ ਨੇ। ਹੁਣ ਤੁਹਾਨੂੰ ਆਪਾਂ ਸੱਜੇ ਪਾਸੇ ਕਰਕੇ ਦਿਖਾਉਂਦੇ ਹਾਂ। ਪੈਰ ਅੰਦਰ ਮੋੜਾਂਗੇ ਔਰ ਲੱਤ ਉੱਪਰ ਚੱਕ ਦਾਂਗੇ। ਇੱਥੇ ਆਪਾਂ ਤੁਸੀਂ ਦੇਖੋ ਥੈਰਾਬੈਂਡ ਤੇ ਦੇਖੋ ਖਿੱਚ ਪੈ ਰਹੀ ਹੈ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਦੇਖੋ ਖਿੱਚ ਪੈ ਰਹੀ ਹੈ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10, then relax.
ਪੈਰ ਅੰਦਰ ਮੋੜਾਂਗੇ, ਲੱਤ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. 6 ਵਾਰੀ ਇਸ ਸਾਈਡ, 6 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਤੀਸਰੀ ਐਕਸਰਸਾਈਜ਼। ਹੁਣ ਆਪਾਂ ਤੁਹਾਨੂੰ ਜਿਹੜੀ ਲਾਸਟ ਕਸਰਤ ਹੈ ਉਹ ਕਰਕੇ ਦਿਖਾਉਂਦੇ ਹਾਂ। ਥੈਰਾਬੈਂਡ ਨੂੰ ਤੁਸੀਂ ਨਿਕਾਲ ਦੇਣਾ ਹੈ ਔਰ ਤੁਸੀਂ ਸਾਈਡ ਲੈ ਲੈਣੀ ਹੈ। ਸਾਈਡ ਲੈ ਕੇ ਲੇਟ ਜਾਓਗੇ ਇਦਾਂ ਕਰਕੇ ਔਰ ਨੀਚੇ ਵਾਲਾ ਗੋਡਾ ਮੋੜ ਲੈਣਾ ਹੈ। ਨੀਚੇ ਵਾਲਾ ਗੋਡਾ ਮੋੜ ਕੇ ਔਰ ਇਹ ਲੱਤ ਸਿੱਧੀ ਰੱਖਾਂਗੇ, ਇਸ ਨੂੰ ਹਵਾ ਚੱਕ ਦਾਂਗੇ। ਇੱਥੇ ਆਪਾਂ ਨੀਅਰ ਅਬਾਊਟ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਹਿਪ ਅਬਡਕਸ਼ਨ ਵੀ ਕਹਿੰਦੇ ਆ ਔਰ ਇਸ ਨੂੰ ਸਾਈਡ SLR ਵੀ ਕਹਿੰਦੇ ਨੇ। ਸਾਈਡ ਤੇ ਪੈ ਕੇ ਇਦਾਂ ਲੱਤ ਸਿੱਧੀ ਉੱਪਰ ਚੱਕਣੀ, ਨੀਅਰ ਅਬਾਊਟ 1 ਫੁੱਟ ਨੀਚੇ ਨਾਲੋਂ ਉੱਚੀ ਚੱਕਾਂਗੇ, ਇਸ ਲੈਵਲ ਤੋਂ 1 ਫੁੱਟ ਉੱਚੀ। ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਇਹ ਤੁਸੀਂ 6 ਵਾਰੀ ਕਰਨਾ ਇਸ ਸਾਈਡ, 6 ਵਾਰੀ ਦੂਸਰੀ ਸਾਈਡ। ਹੁਣ ਤੁਹਾਨੂੰ ਕਰਕੇ ਦਿਖਾਉਂਦੇ ਆ। ਦੋਨੋਂ ਸਾਈਡ ਇਹ ਕਸਰਤ ਕਰਨੀ ਹੈ ਤੁਸੀਂ। ਇਦਾਂ ਸਾਈਡ ਲੈ ਕੇ ਲੇਟ ਜਾਓਗੇ, ਨੀਚੇ ਵਾਲੀ ਲੱਤ ਮੋੜ ਲੈਣੀ ਹੈ ਔਰ ਉੱਪਰ ਵਾਲੀ ਲੱਤ ਸਿੱਧੀ ਰੱਖਾਂਗੇ ਔਰ ਇਸ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। ਫਿਰ ਪੈਰ ਅੰਦਰ ਮੋੜ ਲਿਆ, ਲੱਤ ਉੱਪਰ ਚੱਕਤੀ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ। 1, 2, 3, 4, 5, 6, 7, 8, 9, 10। Then relax. ਇਹ ਵੀ ਤੁਸੀਂ 6 ਵਾਰੀ ਇਸ ਸਾਈਡ, 6 ਵਾਰੀ ਇਸ ਸਾਈਡ, ਹੌਲੀ ਹੌਲੀ 6 ਤੋਂ 8, 8 ਤੋਂ 10 ਇਹ ਤੁਸੀਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਖਾਣੀਆਂ ਚਾਹੀਦੀਆਂ ਹਨ। ਸੋ ਇਹ ਸਨ ਕਸਰਤਾਂ ਜਿਹੜੀ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਵੀ ਕੀ ਕੀ ਤੁਸੀਂ ਆਪਦੀ ਡਾਈਟ ਦੇ ਵਿੱਚ, ਤੁਸੀਂ ਆਪਦੇ ਖਾਣੇ ਦੇ ਵਿੱਚ ਖਾ ਸਕਦੇ ਹੋ ਕਿ ਲੱਤਾਂ ਦੇ ਵਿੱਚ ਜਾਨ ਆ ਜਾਵੇ। ਨੰਬਰ 1, ਤੁਸੀਂ ਸਵੇਰੇ ਔਰ ਸ਼ਾਮ ਤੁਸੀਂ 10 ਤੋਂ 15 ਮਖਾਣੇ ਜ਼ਰੂਰ ਖਾਣੇ ਨੇ, ਫੁੱਲ ਮਖਾਣੇ ਜਿਸ ਨੂੰ ਕਿਹਾ ਜਾਂਦਾ ਹੈ। ਅਗਰ ਤੁਸੀਂ ਨਾਲ ਕੋਸਾ ਜਾਂ ਦੁੱਧ ਲੈ ਲਵੋ, ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਵੇਗੀ। ਔਰ ਨਾਲ ਦੀ ਨਾਲ ਤੁਸੀਂ 5 ਤੋਂ 6 ਬਦਾਮ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣੇ ਨੇ ਔਰ ਉਹ ਸਵੇਰੇ ਤੁਸੀਂ ਨਾਲ ਵੀ ਖਾ ਸਕਦੇ ਹੋ, ਆਪਣੇ ਚਾਹ, ਦੁੱਧ ਜੋ ਵੀ ਤੁਸੀਂ ਸਵੇਰੇ ਲੈਂਦੇ ਹੋ, ਵੈਸੇ ਵੀ ਸੁੱਕੇ ਵੀ ਖਾ ਸਕਦੇ ਹੋ। ਔਰ ਤੁਸੀਂ ਡਾਈਟ ਦੇ ਵਿੱਚ ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ ਇੱਕ ਐਪਲ ਆਪਦੀ ਡਾਈਟ ਦੇ ਵਿੱਚ ਜ਼ਰੂਰ ਐਡ ਕਰ ਲੈਣਾ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਕਸਰਤਾਂ ਦਾ ਧਿਆਨ ਰੱਖੋਗੇ, ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਤੁਸੀਂ ਦੇਖੋਗੇ 15 ਦਿਨਾਂ ਦੇ ਵਿੱਚ ਤੁਹਾਡੇ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ, ਤੁਹਾਨੂੰ ਇਦਾਂ ਲੱਗੇਗਾ ਵੀ ਹਾਂ ਹੁਣ ਤਾਕਤ ਬਣੀ ਹੈ। ਆਪਣੇ ਲੋਕ ਕਸਰਤਾਂ ਤੋਂ ਬਹੁਤ ਕਤਰਾਉਂਦੇ ਨੇ, ਕਸਰਤਾਂ ਤੋਂ ਚੋਰੀ ਕਰਦੇ ਨੇ ਵੀ ਨਹੀਂ ਸਾਤੋਂ ਨਹੀਂ ਹੁੰਦੀ ਕਸਰਤ, ਪਰ ਤੁਸੀਂ ਅਗਰ ਕਸਰਤਾਂ ਸ਼ੁਰੂ ਕਰ ਦੋਗੇ, ਤੁਸੀਂ ਦੇਖੋਗੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਬਹੁਤ ਜਲਦੀ ਪਏਗੀ। ਕੋਈ ਵੀ ਕਸਰਤ ਹੈ, ਲੱਤਾਂ ਵਾਲੀ ਨਹੀਂ, ਹੋਰ ਵੀ ਸਾਡੀ ਜਿਵੇਂ ਲੱਕ ਦਰਦ ਦੀ ਵੀਡੀਓਜ਼ ਨੇ ਜਾਂ ਸਰਵਾਈਕਲ ਦੀਆਂ ਵੀਡੀਓਜ਼ ਨੇ ਜਾਂ ਵੈਸੇ ਵੀ ਹੋਰ ਕੋਈ ਵੀ ਗੁੱਟ ਦੀ ਵੀਡੀਓ ਆ ਜਾਂ ਅਨੇਕਾਂ ਵੀਡੀਓ ਨੇ ਜਿਨ੍ਹਾਂ ਵਿੱਚ ਅਸੀਂ ਕਸਰਤਾਂ ਦੱਸਦੇ ਹਾਂ। ਅਗਰ ਤੁਸੀਂ ਕਸਰਤਾਂ ਇਮਾਨਦਾਰੀ ਨਾਲ ਕਰੋਗੇ ਤਾਂ ਇਸ ਦਾ ਜੋ ਰਿਜ਼ਲਟ ਹੈ ਤੁਹਾਨੂੰ ਖੁਦ ਦੇਖਣ ਨੂੰ ਅੱਗੇ ਮਿਲੇਗਾ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਸਾਤੋਂ ਪੁੱਛ ਸਕਦੇ ਹੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then, ਉਨੀ ਦੇਰ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।